ਅੱਜ ਹੀ ਜਿਹੜੀ ਸਟੇਟਮੈਂਟ ਲਾਭ ਕੋਕੋ ਪਹਿਲਾਂ ਇਹ ਜਾਰੀ ਕਰੇ ਇਸ ਤੋਂ ਬਾਅਦ ਦੇਖਾਂਗੇ ਕਿ ਮੈਂ ਇਸ ਸਰਪੰਚ ਨਾਲ ਜਦੋਂ ਜਦੋਂ ਜਾਉਂਦਾ ਸੀ ਮੈਨੂੰ ੱਟਕਾ ਕਰਿਆ ਅਗਲੀ ਗੱਲ ਦੇਖਾਂਗੇ ਅਫਸੋਸਤਾ ਕਰੇ ਇੱਕ ਵੀਡੀਓ ਪਾ ਕੇ ਲਾਭ ਕੋਕੋ ਕੀ ਗਲਤੀ ਕਹੇ ਕਿ ਮੈਂ ਇਹ ਬੰਦੇ ਦੀ ਸੋਚ ਸੀ ਪੰਜਾਬ ਪ੍ਰਸਤੀ ਸਭ ਤੋਂ ਪਹਿਲਾਂ ਤਾਂ ਮੀਡੀਆ ਦੇ ਵਿੱਚ ਆ ਕੇ ਆਪਣੀਆਂ ਕਰੀਆਂ ਹੋਈਆਂ ਗਲਤੀਆਂ ਨੂੰ ਅੱਗੇ ਜਾਂਚ ਦਾ ਵਿਸ਼ਾ ਬਣਾ ਕੇ ਕੀਹਦੇ ਸਾਜ਼ਿਸ਼ਾ ਕਿਵੇਂ ਆ ਸਭ ਤੋਂ ਪਹਿਲਾਂ ਤਾਂ ਇਸ ਚੀਜ਼ ਤੇ ਲਾਭ ਕੋਕੋ ਕੇ ਮਾਫੀ ਮੰਗੇ ਪ੍ਰੈਸ ਦੇ ਵਿੱਚ ਆ ਕੇ ਕਿ ਮੈਂ ਇਸ ਨੌਜਵਾਨ ਤੇ ਝੂਠੇ ਪਰਚੇ ਪੁਆਏ ਇਸ ਨੌਜਵਾਨ ਨੂੰ ਮੈਂ ਮਾੜੇ ਸ਼ਬਦ ਬੋਲੇ ਇਹਦੀ ਪੰਜਾਬ ਪ੍ਰਤੀ ਪ੍ਰਿੰਟ ਪ੍ਰਤੀ ਸੋਚ ਚੰਗੀ ਸੀ ਅੱਜ ਅੱਜ ਮੈਨੂੰ ਉਸਦੀ ਦਾ ਪਸਤਾਵ ਹੈ ਪਲਤ ਚੀਤੇ ਆ ਕੇ ਮਾਫੀ ਲਾਭ ਗਗਨ ਨੂੰ ਮੰਨਣੀ ਚਾਹੀਦੀ ਆ ਮੀਡੀਆ ਵਾਲੇ ਸਾਰੀ ਗੱਲ ਨੂੰ ਨੋਟ ਕਰੋ ਬਾਈ ਲਾਭ ਕਿਉਂਕਿ ਐਮਐਲਏ ਆਮ ਆਦੀ ਪਾਰਟੀ ਦਾ ਐਮਐਲਏ ਇਹ ਆ ਕੇ ਗੱਲ ਕਹੇ ਜਿਹੜੀ ਅੱਜ ਵੀਡੀਓ ਚੱਲ ਰਹੀਆਂ ਨੇ ਜੇ ਕਹਾਂ ਮੈਂ ਵੀਡੀਓ ਦਿਖਾ ਦਿੰਨਾ 1 ਮਿੰਟ ਮੈਂ 1 ਮਿੰਟ ਬਾਈ ਜੀ ਇੱਕ ਬਸ ਲਾਸਟ ਤੇ ਮੈਂ ਆਹ ਆ ਮੈਂ ਲਾਸਟ ਵੀਡੀਓ ਕਹਿਣਾ ਆ ਮੀਡੀਆ ਇਸ ਤੇ ਆ ਕੇ ਲਾਭ ਕੋਕੇ ਪਲਾ ਮਾਫੀ ਮੰਗੇ ਫਿਰ ਅਸੀਂ ਅਗਲੀ ਗੱਲਬਾਤ ਜਿਹੜੀ ਕਰਾਂਗੇ ਆ ਜਿਹੜੀ ਮੈਂ ਵੀਡੀਓ ਆ ਮੀਡੀਆ ਨੂੰ ਦਿਖਾਉਣ ਲੱਗਦਾ ਆ ਵੀਡੀਓ ਆ ਮੈਂ ਇਥੋਂ ਮੈਂ ਟਾਈਮ ਲਗਾ ਸੌਰੀ ਖੜ ਜਾ ਕਿਵੇਂ ਚੱਲੂਗੀ ਸੋਨੀ ਤਲਾ ਆ ਜਿਹੜੀ ਵੀਡੀਓ ਆ ਧਿਆਨ ਨਾਲ ਸੁਣ ਲਿਓ ਸਾਰੇ ਸੋਸ਼ਲ ਮੀਡੀਆ ਤੇ ਚੱਲੀ ਜਾਂਦੀ ਹੈ ਜਿਹਦੇ ਵਿੱਚ ਲਾਭ ਕੋਕੇ ਇਹ ਗੱਲ ਕਹਿ ਰਿਹਾ ਇਧਰ ਥਾਪੜੇ ਮਾਰੋ ਅਨੰਦਰ ਛੱਟੋ ਜੋੜਨੇ ਗੱਲ ਲਾਭ ਕੋਕੇ ਨੇ ਪੁਲਿਸ ਸਭ ਤੋਂ ਪਹਿਲਾਂ ਤਾਂ ਇਸ ਚੀਤੇ ਮਾਫੀ ਮੰਗੇ ਫਿਰ ਅਗਲੀ ਜਿਹੜੀ ਕਿ ਅਸੀਂ ਦੇਖਾਂਗੇ ਕੌਣ ਗੁਨੇਗਾਰਾ ਕੌਣ ਨਹੀਂ ਗੁਨੇਗਾਰ ਸਰਪੰਚੀ ਵੇਲੇ ਇਸ ਨੌਜਵਾਨ ਨੂੰ ਬੜਾ ਦੱਬਿਆ ਕੁਚਲੇ ਗਿਆ ਬੜਾ ਦਬਾਇਆ ਗਿਆ ਸਭ ਤੋਂ ਪਹਿਲਾਂ ਇਸ ਤੇ ਲਾਭ ਕੋਈ ਗੱਲ ਕਰੇ ਕਿ ਮੈਂ ਇਹ ਨਾਲ ਗਲਤੀ ਕੀਤੀ ਮੈਂ ਇਹ ਨਾਲ ਵਧਿੱਕੀ ਕੀਤੀ ਮੈਂ ਇਹ ਨਾਲ ਤੱਕਾ ਕੀਤਾ ਇਹ ਗੱਲ ਮੀਡੀਆ ਦੇ ਵਿੱਚ ਆ ਕੇ ਪਹਿਲਾਂ ਇਸ ਚੀਤੇ ਮਾਫੀ ਮੰਗੇ ਸਭ ਤੋਂ ਪਹਿਲਾਂ ਤਾਂ ਐਮਐਲਏ ਨੂੰ ਮਾਫੀ ਮੰਗਵਾਉਣੀ ਬੜੀ ਜ਼ਰੂਰੀ ਹੈ ਅਗਲੀ ਕਾਨੂੰਨੀ ਕਾਰਵਾਈ ਜਾਂਚ ਦਾ ਵਿਸ਼ਾ ਹੈ ਜੋ ਕਿਸ ਹੋ ਜਿਹਨੇ ਕਤਲ ਕੀਤਾ ਜਿਸ ਤਰ੍ਹਾਂ ਵੀ ਅੱਗੇ ਜਥੇਬੰਦਿਆ ਕਰਨੀਆਂ ਫਿਰ ਉਹ ਤਾਂ ਅਗਲੀ ਗੱਲਬਾਤ ਕਰਾਂਗੇ ਭਈ ਇਹ ਲੋਕਾਂ ਚ ਆਜੇ ਵਿੱਚ ਵਾਕੇ ਗੜਾ ਆਪਣੇ ਮਿਲ ਨਾ ਨਾ ਲੋਕਾਂ ਚ ਆ ਕੇ ਸਿੱਧੀ ਪਹਿਲਾਂ ਮਾਫੀ ਮੰਗੇ ਕੀਤਾ ਹੋਇਆ ਕਰੇ ਦੀ ਮਾਫੀ ਮੰਗੇ ਜੋ ਕਿਸੇ ਪਹਿਲਾਂ ਬੋਲੇ ਨੇ ਜੋ ਕਿਸੇ ਨੂੰ ਦਬਾਇਆ ਗਿਆ ਸਰਪੰਚੀ ਵਲੇ ਦਬਾਇਆ ਗਿਆ ਨੌਜਵਾਨ ਨੇ ਆਪਣਾ ਆਪ ਦਾਤੇ ਲਾ ਕੇ ਪਿੰਡ ਨੂੰ ਵਿਕਾਸ ਦੇ ਰਸਤਿਆਂ ਤੇ ਲੈ ਕੇ ਗਿਆ ਸਾਰੀਆਂ ਇਸ ਚੀਜ਼ ਤੇ ਮੰਗ ਪਹਿਲਾਂ ਸਭ ਤੋਂ ਪਹਿਲਾਂ ਤਾਂ ਸਾਡੀ ਇਹ ਮੰਗ ਹੋਣੀ ਚਾਹੀਦੀ ਹੈ ਜੇ ਤੁਸੀਂ ਇਹ ਬੰਦੇ ਤੋਂ ਮਾਫੀ ਨਾ ਮੰਗਾਈ ਤਾ ਤੁਹਾਡੇ ਇਸ ਤਰ੍ਹਾਂ ਹੀ ਤੁਹਾਡੇ ਇਹਨਾਂ ਦੇ ਇਹਨਾਂ ਨੇ ਹੀ ਕਰਨਾ ਆ ਭੇਡਾਂ ਹੋਣਗੀਆਂ ਪਿੰਡਾਂ ਦੇ ਵਿੱਚ ਜਦੋਂ ਇਹ ਆਊਗਾ ਫੇਰ ਨਹੀਂ ਬੋਲਣ ਦੇਣਾ ਹੋ ਜਾਣਗੇ ਮੂਰੇ ਸਾਡੇ ਐਮਐਲਏ ਨੇ ਗੱਲ ਕਰਨ ਸੱਟ ਨਹੀਂ ਗੱਲ ਕਰਨੀਆਂ ਸਭ ਤੋਂ ਪਹਿਲਾਂ ਤਾਂ ਇਸ ਚੀਤੇ ਮਾਫੀ ਮੰਗਣੀ ਬੜੀ ਜ਼ਰੂਰੀ ਆ ਇਹ ਸਭ ਤੋਂ ਪਹਿਲਾਂ ਮੇਰੀ ਮੰਗ ਇਹ ਹੀ ਆ ਨਜੀ ਅਗਲਾ ਜਿਹੜਾ ਵਿਸ਼ਾ ਉਹ ਅਗਲਾ ਬਾਅਦ ਚ ਦੇਖਾਂਗੇ ਅਗਲਾ ਵਿਸ਼ਾ ਕੀ ਆ ਇਹ ਆ ਕੇ ਪਹਿਲਾਂ ਅੱਜ ਕਰੇ ਹੋਏ ਆਪਣੇ ਗਲਤੀਆਂ ਦੀ ਮਾਫੀ ਮੰਗੇ ਪਰਚੇ ਝੂਠੇ ਨਹੀਂ ਪਵਾਏ ਇਹ ਆਪ ਦੀ ਸਰਪੰਚ ਸਾਹਿਬ ਦੀ ਜਿਹੜੀ ਕਿ ਆਪਦੇ ਬਿਆਨ ਨੇਗੇ ਜੋ ਇੱਥੇ ਮੀਡੀਆ ਦੇ ਵਿੱਚ ਖੜ ਕੇ ਬੋਲ ਕੇ ਗਿਆ ਸੀ ਕਹਿ ਗਿਆ ਸੀਗਾ ਇਹ ਲੱਤਾਂ ਲਾਉਂ ਅੰਦਰ ਛਿੱਟੋ ਉਸ ਚੀਜ਼ ਤੇ ਮਾਫੀ ਮੰਗੇ ਇਹ ਬਰਨਾਲੇ ਪ੍ਰਸ਼ਾਸਨ ਮੇਰੀ ਧਿਆਨ ਨਾਲ ਗੱਲ ਸੁਣ ਲੈ ਲਾਭ ਭੁਗ ਕਦੋਂ ਕਦੋਂ ਮਾਫੀ ਮੰਗਾਉਣੀ ਆ ਇਹ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਆ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਇਸ ਚੀਜ਼ ਤੇ ਸਾਡੀ ਮੰਗ ਨੂੰ ਜਿਹੜੇ ਜੱਥੇਬੰਦੀਆਂ ਜਿਹੜੇ ਸਾਰੇ ਸੰਘਰਸ਼ ਲੜ ਰਹੇ ਆ ਇਹ ਮੰਗ ਨੂੰ ਜ਼ਰੂਰ ਵਿੱਚ ਰੱਖਿਓ ਜੇ ਬੰਦਾ ਮਾਫੀ ਨਹੀਂ ਮੰਗੂਗਾ ਤਾਂ ਫਿਰ ਅਗਲੀ ਕਾਰਵਾਈ ਅੱਗੇ ਚ ਪ੍ਰੋਗਰਾਮ ਇਸ ਤਰ੍ਹਾਂ ਹੀ ਚੱਲਦੇ ਰਹਿਣ ਦਿਓ ਤੁਹਾਡਾ ਧੰਨਵਾਦ ਸਾਰਿਆਂ ਦਾ ਮੈਥੋਂ ਮੈਂ ਜਜ਼ਬਾਤੀ ਜਿਹਾ ਬੰਦਾ ਹਰ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ ਅੱਜ ਭਰਾ ਦੀ ਪਈ ਹੋਈ ਲਾਸ਼ ਤੇ ਮੈਂ ਕਹਿਣਾ ਚਾਹਣਾ ਕੋਈ ਬੰਦਾ ਇਹ ਚੀਜ਼ ਕਹੇ ਕਿਸੇ ਲੋਭ ਲਾਲਚ ਲਈ ਲੜ ਰਹੀ ਹੋਈਏ 5 ਰੁਪਏ ਲੈਟੇ ਹੋਣ ਹਜ਼ਾਰਾਂ ਨੌਜਵਾਨ ਉਹ ਲੈ ਖੜਾ ਕਰ ਦੂੰ ਜਿਹਦਾ ਫਾਇਦਾ ਕਰਾਇ ਹੋਵੇ ਇੱਥੇ ਮੈਂ ਗਲ ਕਟਾ ਤੂੰ ਮੈਂ ਜਜ਼ਬਾਤੀ ਬੰਦਾ ਮੈਂ ਦਿਲੋਂ ਗੱਲ ਬੋਲਿਆ ਕਿਸੇ ਦਾ ਵੀ ਕੋਈ ਕਿਸੇ ਨਾਲ ਵਧਿੱਕੀ ਕੀਤੀ ਹੋਵੇ ਪਰ ਇਹ ਸੱਚਾ ਜੋ ਬੋਲ ਕੇ ਗਿਆ ਜੋ ਵੀ ਬੋਲ ਕੇ ਗਿਆ ਸੱਚ ਬੋਲ ਕੇ ਗਿਆ ਜੇ ਕੋਈ ਕੀਤੀ ਤਾਂ ਹੁਣੀ ਮੈਂ ਜੋ ਕਿ ਮੈਂ ਝੂਠ ਬੋਲਿਆ ਹੁਣੀ ਉੱਠ ਕੇ ਬੰਦਾ ਮੈਨੂੰ ਕੋਈ ਗੱਲ ਛਿਕਵਾਉਣੇ ਕਹੇ ਵੀ ਭਾਣ ਤੂੰ ਤੇ ਝੂਠ ਬੋਲੇ ਇੱਥੇ ਮੇਰੇ ਮੂੰਹ ਤੇ ਜਵਾਬ ਦੇਵੇ ਇਸ ਕਰਕੇ ਮੈਂ ਪ੍ਰਮਾਤਮਾ ਅੱਗੇ ਸੱਚੇ ਪਾਤਸ਼ਾਹ ਕੇ ਹੀ ਅਰਦਾਸ ਬੇਨਤੀ ਕਰੂੰਗਾ ਏ ਸੱਚੇ ਪਾਤਸ਼ਾਹ ਸਾਡੇ ਭਰਾ ਨੂੰ ਚਰਨਾਂ 'ਚ ਨਮਾਜ਼ ਸਵਕਸ਼ੀ ਜਿਸ ਤਰ੍ਹਾਂ ਦੀ ਸਾਡੇ ਭਰਾ ਨੂੰ ਮੌਤ ਆਈ ਹੈ ਸਾਨੂੰ ਵੀ ਇਸ ਤਰ੍ਹਾਂ ਦੀ ਮੌਤ ਆਵੇ ਅਸੀਂ ਵੀ ਅਣਖ ਲਈ ਜੋ ਕੇ ਜਾਈਏ ਅਣਖ ਲਈ ਮਰ ਕੇ ਜਾਈਏ ਆਪਣੇ ਪੰਜਾਬ ਲਈ ਕੁਛ ਨਾ ਕੁਛ ਕਰਕੇ ਜਾਈਏ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਜਿਸ ਤਰ੍ਹਾਂ ਦਾ ਵੀ ਫਾਸਲਾ ਹੋਊਗਾ ਕਿ ਉਸ ਨੂੰ ਨਿਭਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ